ਸੋਲਨ ਸ਼ਹਿਰ, ਜੋ ਕਿ ਆਪਾਂ ਪਹਿਲੇ ਲਾਈਵ ਦੇ ਵਿੱਚ ਤੁਹਾਨੂੰ ਦੱਸਿਆ ਕਿ ਆਪਾਂ ਸ਼ਿਮਲੇ ਘੁੰਮਣ ਵਾਸਤੇ ਜਾ ਰਹੇ ਹਾਂ ਜੀ। ਸੋਲਨ ਸ਼ਹਿਰ ਪਹੁੰਚ ਗਏ ਆਪਾਂ। ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਦੇਖ ਸਕਦੇ ਹੋ ਤੁਸੀਂ ਗੱਡੀਆਂ ਕਿਸ ਤਰ੍ਹਾਂ ਜਾ ਰਹੀਆਂ ਨੇ ਜੀ। ਬਹੁਤ ਹੀ ਵਧੀਆ
ਆ ਕਰੇ ਲਿਆ।
ਸ਼ਹਿਰ ਹੈ ਜੀ
ਬਹੁਤ ਵੱਡਾ।
ਸ਼ਿਮਲਾ।
ਆਈਏ ਨਹੀਂ ਹੈਗਾ ਜੀ ਮੇਰੇ ਕੋਲ।
ਮੈਨੂੰ ਫੜ ਮੋਬਾਈਲ ਨੂੰ ਕਰਦੇ ਨੂੰ ਸ਼ੇਅਰ ਕਰਦੇ।
ਲੈ ਬੜਾ ਦੂਰ। ਸ਼ੇਅਰ ਵੀ ਤਾਂ ਹੀ ਕਰੂੰਗੇ ਜੇ ਹੱਥ ਵਿਹਲੇ ਹੋਣਗੇ। ਨਾ ਲੱਭਣਾ ਪਊਗਾ ਇਹਨਾਂ ਦਾ।
ਲੈ ਦੇਖ, ਹੱਥ ਵਿਹਲੇ ਕਰ ਲੈ ਲੈ।
ਇੱਥੇ ਬਣਾ ਲਿਆ ਵੀ ਥੱਲੇ ਉਤਰ ਕੇ ਇੱਥੇ ਰੋਕ ਲਾ, ਲੋਕ ਲਾ ਦੇਣਾ।
ਨਾ ਨਾ, ਤੂੰ ਆ ਕਰ ਦੇ, ਬਾਅਦ ਵਿੱਚ ਦੇਖਦੇ ਹਾਂ।
ਨਿਕਲੂ ਕਿੱਥੇ ਦਾ?
ਸਬਸਕ੍ਰਾਈਬਰ ਚ ਦੇਖ।
ਆ ਗਿਆ।
ਆਪਾਂ ਖੜੇ ਜੀ ਸੋਲਨ ਸ਼ਹਿਰ
ਦੇ ਨੇੜੇ।
ਦੇ ਨੇੜੇ। ਇੱਥੋਂ ਸ਼ਿਮਲਾ ਪੰਤਾਲੀ ਕਿਲੋਮੀਟਰ ਰਹਿ ਗਿਆ ਜੀ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਸ ਅਸੀਂ ਇੱਕ ਘੰਟੇ ਦੇ ਵਿੱਚ ਸ਼ਿਮਲੇ ਪਹੁੰਚ ਜਾਣਾ ਜੀ, ਕਿਉਂਕਿ ਰਸਤੇ ਦੇ ਵਿੱਚ ਮਾੜੀ ਜਿਹੀ ਬ੍ਰੇਕ ਵੀ ਮਾਰਨੀ ਪੈਂਦੀ ਹੈ। ਹਾਂਜੀ, ਚੱਲੀਏ ਜੀ।
ਹਾਂਜੀ।
ਕਰਤਾ ਜੀ ਅੱਗੇ।
ਕਰ ਰਹੇ, ਸ਼ੇਅਰ ਹੀ ਕਰ ਰਹੇ ਹਾਂ। ਉਹ ਥੋੜਾ ਹੋਰ ਪਾਸੇ ਬਟਨ ਦੱਬਿਆ ਗਿਆ ਤਾਂ।
ਸੜਕਾਂ ਬਹੁਤ ਵਧੀਆ ਨੇ ਜੀ ਇੱਧਰ। ਰੋਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੇ ਰੋਡ ਨੇ, ਕੋਈ ਗੰਦਗੀ ਨਹੀਂ ਹੈਗੀ। ਪਹਾੜ ਹੀ ਪਹਾੜ ਦਿਖ ਰਹੇ ਨੇ, ਕਿਉਂਕਿ ਆਪਾਂ ਗੱਡੀ ਦੇ ਵਿੱਚੋਂ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਜੀ ਵੀਡੀਓ, ਕਿਉਂਕਿ ਥੱਲੇ ਉਤਰ ਕੇ ਤਾਂ ਆਪਾਂ ਤੁਹਾਨੂੰ ਸ਼ਿਮਲੇ ਦਿਖਾਵਾਂਗੇ ਜੀ। ਜਦੋਂ ਆਪਾਂ ਸ਼ਿਮਲੇ ਪਹੁੰਚ ਗਏ ਤਾਂ ਤੁਹਾਨੂੰ ਸ਼ਿਮਲੇ ਦਾ ਦ੍ਰਿਸ਼ ਵੀ ਦਿਖਾਵਾਂਗੇ ਜੀ।
ਇੱਧਰ ਇੱਧਰ ਹੋਰ ਪਾਸੇ ਕਰਨਾ ਸ਼ੇਅਰ, ਇੱਕ ਪਾਸੇ ਹੋਰ। ਫੇਸਬੁੱਕ ਗਰੁੱਪ ਆਪਣਾ ਤਰ੍ਹਾਂ ਹੁੰਦਾ।
ਬਸ ਫਿਰ ਕਹੀਂ ਬਾਅਦ ਵਿੱਚ ਲੋ ਫੜ ਯਾਰ, ਬਸ ਫੜ ਲਾ ਹੁਣ ਤੈਨੂੰ ਮੈਂ ਕੰਮਾਂ ਹੀ ਨਾ
ਲਓ ਜੀ, ਪਾ ਦੇ ਸੱਤ ਅੱਠ ਹਜ਼ਾਰ। ਇਹਦੇ 'ਚ ਤੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਸ਼ੇਅਰ ਹੋਈ ਆ?
ਸ਼ੇਅਰ ਹੋ ਗਈ, ਮੈਨੂੰ ਪਤਾ ਹੈ।
ਹਾਂਜੀ ਵੀਰ ਜੀ, ਆਪਾਂ ਪਹੁੰਚੇ ਹਾਂ ਜੀ ਸ਼ਹਿਰ ਸੋਲਨ ਦੇ ਵਿੱਚ। ਹਾਂਜੀ, ਦੇਖੋ ਜੀ,
ਕਿੰਨਾ ਕੁ ਟਾਈਮ ਲੱਗ ਜੂ ਹੁਣ ਆਪਾਂ ਨੂੰ ਉੱਥੇ ਪਹੁੰਚਣ ਨੂੰ?
ਉਰੇ ਤਕਰੀਬਨ ਪੰਤਾਲੀ ਕਿਲੋਮੀਟਰ ਸ਼ਿਮਲਾ ਜੀ,
ਇੱਕ ਘੰਟਾ ਲੱਗ ਜੂਗਾ,
ਮਤਲਬ ਸਵਾ ਘੰਟਾ ਜਾਂ ਇੱਕ ਘੰਟੇ ਦੇ ਵਿੱਚ, ਇੱਕ ਘੰਟਾ ਵੀਹ ਕੁ ਮਿੰਟ ਦੇ ਵਿੱਚ ਆਪਾਂ ਸ਼ਿਮਲੇ ਪਹੁੰਚ ਜਾਂਗੇ ਜੀ।
ਕਿਉਂਕਿ ਜਿਹੜਾ ਸਾਡਾ ਟੂਰ ਸੀਗਾ, ਟੂਰ ਕਿਸੇ ਹੋਰ ਪਾਸੇ ਦਾ ਸੀਗਾ ਜੀ, ਤੇ ਫਿਰ ਅਸੀਂ ਸੋਚਿਆ ਉੱਧਰ ਰੋਡ ਬੰਦ ਹੋਣ ਕਰਕੇ ਵੀ ਚਲੋ ਲਵੇ ਆਏ ਹੋਏ ਆ ਤੇ ਆਪਾਂ ਹੁਣ ਸ਼ਿਮਲੇ ਦਾ ਟੂਰ ਕੱਢੀਏ ਜੀ ਅੱਜ।
ਇਹ ਨਜ਼ਾਰੇ ਨੇ ਜੀ ਸੋਲਨ ਸ਼ਹਿਰ ਦੇ। ਇੱਥੇ ਤੋਂ ਸੋਲਨ ਸ਼ਹਿਰ ਸ਼ੁਰੂ ਹੋ ਰਿਹਾ ਜੀ, ਮਤਲਬ ਕਿ ਬਹੁਤ
ਦੇਖਣ ਵਾਲੀ ਚੀਜ਼ ਹੈ ਜੀ ਇੱਥੇ ਸਾਰੀ ਜੋ ਵੀ ਹੈਗੀ ਆਪਣੀ, ਪਹਾੜੀਆਂ, ਮਕਾਨ, ਗੱਡੀਆਂ, ਕਾਰਾਂ, ਕੋਠੀਆਂ ਲੋਕਾਂ ਦੀਆਂ ਪਾਈਆਂ ਹੋਈਆਂ।
ਦੇਖੋ ਜੀ, ਗੱਡੀਆਂ ਲੋਕਾਂ ਨੇ ਛੱਤਾਂ ਦੇ ਉੱਤੇ ਹੀ ਖੜਾ ਦਿੱਤੀਆਂ ਨੇ, ਇੱਥੇ ਜਗ੍ਹਾ ਦੀ ਪ੍ਰੋਬਲਮ ਆ ਥੋੜ੍ਹੀ ਜੀ।
ਆ ਬੱਦਲ ਤੁਸੀਂ ਦੇਖ ਸਕਦੇ ਹੋ ਕਿਵੇਂ ਉੱਠ ਰਹੇ ਨੇ ਪਹਾੜਾਂ ਦੇ ਵਿੱਚੋਂ।
ਆਹ ਗੱਡੀਆਂ ਉੱਪਰ ਖੜਾਈਆਂ ਨੇ ਜੀ, ਦੇਖੋ ਇੱਥੇ ਥੋੜ੍ਹੀ ਜਗ੍ਹਾ ਦੀ ਦਿੱਕਤ ਜ਼ਰੂਰ ਆ ਜੀ, ਪਰ ਸਫਾਈ ਬਹੁਤ ਆ। ਹਿਮਾਚਲ ਸਰਕਾਰ ਨੇ ਸਫਾਈ ਦਾ ਬੜਾ ਧਿਆਨ ਰੱਖਿਆ ਹੋਇਆ ਜੀ।
ਸਫਾਈ ਦੇ ਤਾਂ ਵੱਟ ਕੱਢੇ ਪਏ ਨੇ ਜੀ ਇੱਥੇ ਸੜਕਾਂ ਤੇ, ਕਿਉਂਕਿ ਜਿਹੜੇ ਆਪਣੇ ਦੇਖਦੇ ਹਾਂ ਆਪਾਂ ਪੰਜਾਬ ਦੇ ਵਿੱਚ ਜਾਂ ਹੋਰ ਪਾਸੇ ਟੋਏ ਟਿੱਬੇ, ਮੀਂਹ ਦਾ ਪਾਣੀ ਖੜ ਜਾਂਦਾ ਜੀ, ਉਰੇ ਉਹ ਚੀਜ਼ਾਂ ਨਹੀਂ ਹੈਗੀਆਂ, ਉਰੇ ਸਾਫ਼ ਸੁਥਰੀਆਂ ਸੜਕਾਂ ਨੇ ਜੀ। ਜਿਵੇਂ ਆਪਣੇ ਚੰਡੀਗੜ੍ਹ ਲਾ ਲਓ, ਚੰਡੀਗੜ੍ਹ ਵੀ ਪਾਣੀ ਖੜ ਜਾਂਦਾ, ਪਰ ਜਿਹੜਾ ਇਹ ਇੱਧਰ ਆਪਾਂ ਆਏ ਆ ਪਹਾੜੀ ਏਰੀਏ ਦੇ ਵਿੱਚ, ਕੋਈ ਕਿਤੇ ਵੀ ਮੀਂਹ ਦਾ ਪਾਣੀ ਨਹੀਂ ਖੜਦਾ ਜੀ। ਨਾਲੇ ਆਪਣੇ ਰੋਜ਼ ਮੀਂਹ ਪੈਂਦੇ ਨੇ। ਤੁਹਾਨੂੰ ਸਾਰਾ ਦ੍ਰਿਸ਼ ਦਿਖਾਏਂਗੇ ਜੀ ਜਦੋਂ ਆਪਾਂ ਸ਼ਿਮਲੇ।
ਸ਼ਿਮਲਾ ਫਰੀ ਤੁਹਾਨੂੰ ਸਾਰੀ ਜਗ੍ਹਾ ਦਾ ਲੋਕੇਸ਼ਨ ਭੇਜਾਂਗੇ ਜੀ ਅੱਜ। ਬਾਕੀ ਰਸਤਿਆਂ ਬਹੁਤ ਵਧੀਆ ਬਣੇ ਹੋਏ ਨੇ ਜੀ, ਸਫਾਈ ਬਹੁਤ ਆ ਜੀ।
ਇੱਥੇ ਰੋ- ਹੋਟਲਾਂ ਦੇ ਅਰੇਂਜਮੈਂਟ ਵੀ ਹਨ, ਰੂਮ ਵਗੈਰਾ ਸਭ ਕੁਝ ਮਿਲਦਾ ਹੈ ਜੀ।
ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਵੀ ਜਿਹੜੀ ਨਾ ਉਪਲਬਧ ਹੋਵੇ, ਸਾਰੀ ਚੀਜ਼ ਉਪਲਬਧ ਹੈ ਜੀ।
ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜੀ। ਅਤੇ ਦੇਖੋ ਜੀ, ਕਿੰਨੇ ਵਧੀਆ ਸ਼ਹਿਰ ਬਣਿਆ ਹੋਇਆ ਜੀ, ਉੱਪਰੋਂ ਵੀ, ਸਾਈਡਾਂ ਤੋਂ ਵੀ। ਆਹ ਦੇਖੋ ਜੀ, ਕਿੰਨਾ ਘੈਂਟ ਬਣਿਆ ਹੋਇਆ ਸ਼ਹਿਰ। ਇਹ ਹੈ ਜੀ ਸੋਲਨ ਸ਼ਹਿਰ।
ਸ਼ਹਿਰ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ,
ਵਾਹ ਜੀ ਵਾਹ।
ਕਿਉਂਕਿ ਆਪਣੇ ਤਾਂ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਇੱਦਾਂ ਦੀਆਂ ਚੀਜ਼ਾਂ ਦੇਖਣ ਵਾਸਤੇ ਲੋਕ ਸ਼ਿਮਲੇ ਨੂੰ ਬਹੁਤ ਟਰੈਵਲਰ ਕਰਦੇ ਨੇ ਜੀ।
ਟੂਰ ਟਰੈਵਲ ਦੀਆਂ ਗੱਡੀਆਂ ਪਹੁੰਚ ਰਹੀਆਂ ਹਨ।
ਬੈਂਕ ਵੀ ਸਾਰੇ ਸਾਰੇ ਸੁਵਿਧਾ ਉਪਲਬਧ ਹੈ ਜੀ ਉਰੇ।
ਏਟੀਐਮ ਵਗੈਰਾ, ਗੂਗਲ ਪੇ ਸਭ ਚੱਲਦੇ ਹਨ ਇੱਥੇ ਹਿਮਾਚਲ ਦੇ ਵਿੱਚ।
ਪਰ ਜਿਹੜੇ ਮੋੜ ਨੇ, ਮੋੜ ਬਹੁਤ ਕਸੂਤੇ ਨੇ ਜੀ, ਗੱਡੀ ਘੁੰਮਦੀ ਹੋ ਜਾਂਦੀ ਹੈ ਬਸ, ਕਿਉਂਕਿ ਮੋੜ ਮੋੜ ਕੇ ਹੀ ਰੋਡ ਕੱਢੇ ਹੋਏ ਨੇ ਇਹਨਾਂ ਨੇ।
ਪਹਾੜੀਆਂ ਦੀ ਕਟਿੰਗ ਕਰਕੇ ਰਸਤੇ ਬਣਾਏ ਹੋਏ ਨੇ।
ਉੱਪਰ ਦੇਖੋ ਤੁਸੀਂ ਕਿੰਨੇ ਵਧੀਆ ਸੋਹਣੇ ਸੋਹਣੇ ਮਕਾਨ ਬਣੇ ਹੋਏ ਨੇ। ਆ ਜਾਓ, ਜੁੜ ਜਾਓ ਲਾਈਵ ਤੇ।
ਅਤੇ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ ਹਨ ਹਿਮਾਚਲ ਦੇ ਵਿੱਚ। ਖੂਬਸੂਰਤੀ ਦਾ ਤਾਂ ਜੀ ਬਹੁਤ ਵਧੀਆ ਚੀਜ਼ਾਂ ਨੇ ਜੀ। ਜੰਗਲੀ ਦਰਖਤ, ਆਹ ਦੇਖੋ ਜੀ, ਝੀਲ ਦਾ ਦਰਖਤ ਖੜਿਆ ਜੀ, ਰੋਡ ਦੇ ਗੱਭੇ ਆ ਜੀ। ਪਹਾੜੀਆਂ ਬਣੀਆਂ ਹੋਈਆਂ ਹਨ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਜੁੜਿਆ ਕੋਈ?
ਹਾਂਜੀ ਬਾਈ ਜੀ।
ਆਇਆ ਕੋਈ ਲਾਈਵ ਤੇ? ਅਜੇ ਤਾਂ ਕੋਈ ਨਹੀਂ ਆਇਆ ਹੈਗਾ ਯਾਰ, ਕੀ ਚੱਕਰ ਹੈ ਇਹ?
ਆ ਜਾਣਗੇ ਜੀ।
ਕੋਈ ਗੱਲ ਨਹੀਂ, ਆ ਜਾਣਗੇ। ਇੱਧਰ ਇੱਧਰ ਜਾਣਾ,
ਹਾਂ, ਇੱਧਰ ਕਿੱਧਰ ਜਾ ਰਹੇ ਆਪਾਂ?
ਦੇਖ ਲਈ
ਦੇਖ ਵੀ ਲਿਖਣਾ ਪਊਗਾ ਪਹਿਲਾਂ, ਪੁੱਛ ਲੈਂਦੇ ਜੀ ਕਿੱਥੇ, ਇਹਨੂੰ ਪੁੱਛ ਲੈਂਦੇ।
ਹੈਂ। ਇਹ ਪੁੱਛ
ਵੀਰ ਜੀ, ਅੱਛਾ, ਸ਼ਿਮਲੇ ਜਾਣਾ, ਸ਼ਿਮਲੇ, ਸ਼ਿਮਲਾ, ਸ਼ਿਮਲੇ ਜਾਣਾ, ਸ਼ਿਮਲੇ, ਸ਼ਿਮਲਾ, ਸ਼ਿਮਲਾ
ਜਾ ਸ਼ੀਸ਼ਾ ਦਾ ਕੰਮ
शिमला सीधा चल रहा, वहां से नीचे का ले लेना।
ਸਿੱਧਾ ਜੀ। ਠੀਕ ਹੈ ਜੀ,
ਬੰਦ ਕਰ, ਬਸ ਬਸ ਹੋ ਕਿੱਧਰੋਂ ਲੈਣਾ ਨੀਚੇ ਤੋਂ?
ਸਿੱਧਾ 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 ਚਲੀ ਜਾ, ਚਲੀ ਜਾ, ਕੱਢਦੇ ਕੱਢਦੇ ਥੋੜਾ।
ਦੇਖ ਕੇ ਲੱਗਦਾ ਪਤਾ ਨਹੀਂ ਖੜੇ ਹੋਣਗੇ ਕਿਤੇ। ਥੱਲੇ ਨੂੰ, ਹੂੰ ਥੱਲੇ ਨੂੰ।
ਆ ਨੀ ਆ ਨੀਚੇ ਨੂੰ ਜਾਂਦਾ, ਆਹ ਥੱਲੇ ਨੂੰ ਗਿਆ ਰਸਤਾ ਹਿਮਾਚਲ ਸ਼ਿਮਲਾ, ਉੱਪਰ ਤਾਂ ਹੋਰ ਪਾਸੇ ਜਾਂਦਾ।
ਆਹਾ,
ਆਹ ਪੁੱਛ ਲੈਂਦੇ ਮਾੜਾ ਜਿਹਾ ਇੱਕ ਵਾਰੀ, ਇਨਕੁਆਰੀ ਵੀ ਜ਼ਰੂਰੀ ਹੈ ਨਾ, ਕਿਤੇ ਥੱਲੇ ਤੋਂ ਮੁੜ ਕੇ ਆਈਏ। ਉਹ ਠੀਕ ਨਹੀਂ ਬਾਈ?
ਉਹਦਾ ਬਾਜ਼ਾਰ 'ਚ ਵੜਦਾ ਯਾਰ।
ਨਾ ਨਾ, ਉਹਨੂੰ ਪੁੱਛ ਲੈਂਦੇ ਹਾਂ, ਉਹ ਮੈਡਮ ਜਾ ਰਹੀ ਹੈ, ਮਾੜਾ ਜਿਹਾ ਲਵੇ ਨੂੰ ਲਾ ਲਈ।
ਹੈਂ,
ਸ਼ਿਮਲਾ ਸਿੱਧਾ
ਹੁਣ ਇੱਥੇ ਕਿੱਥੇ ਹੈ?
ਆਹ ਦੇਖ ਲਿਖਿਆ ਵਾ ਬੋਰਡ ਬਣਿਆ ਵਾ। ਆਹੋ ਇੱਧਰ ਨੂੰ ਜਾਊਗਾ, ਇਹਦੇ ਕੋਲ ਲਾਲਾ ਵੀਰ ਕੋਲ
ਖੜ ਜਾਊਂਗਾ, ਹਾਂ ਪੁੱਛਦੇ ਹਾਂ ਮੋੜ ਮੁੜ ਕੇ ਪੁੱਛਾਂਗੇ ਕਿਹੜੇ।
ਸ਼ਿਮਲੇ ਨੂੰ ਜਾਊਗਾ, ਇਹ ਸ਼ਿਮਲਾ ਹੀ ਆ।
ਦੇਖ ਲਈ,
ਦੇਖ ਕੀ ਆ, ਟੂਰਿਸਟ ਵਾਲੀਆਂ ਗੱਡੀਆਂ ਇੱਧਰ ਨੂੰ ਜਾ ਰਹੀਆਂ ਨੇ। ਇਹਦੇ ਕੋਲ ਲਾਲਾ ਗੱਡੀ ਕੋਲ ਆਹ ਉਹ ਜਾ ਰਹੇ ਨੇ ਬਾਈ, ਤਿੰਨ ਚਾਰ ਖੜੇ ਨੇ।
ਇਹਨੂੰ ਥੱਲੇ ਕਰਦੇ।
ਇਹਨੂੰ ਇਹਨੂੰ ਪੁੱਛ ਲਾ। ਵੀਰ ਜੀ ਸ਼ਿਮਲਾ शिमला यही है भैया, ਸਿੱਧੇ ਹੀ ਹੈ। Thank you sir, thank you, thank you.
ਕਹਾਂ ਹੈ? ਇੱਥੇ ਤੋਂ ਹੈ ਨਾ?
Shimla ਹਾਂ ਸਿੱਧਾ ਸਿੱਧਾ
ਉਹ ਤਾਂ ਕਹਿੰਦਾ ਆਹੀ ਹੈ।
ਆਓ ਸਿੱਧੇ ਸ਼ਿਮਲਾ। ਸ਼ਿਮਲਾ ਨਹੀਂ ਹੈਗਾ ਇਹ ਤਾਂ ਸੋਲਨ ਸ਼ਹਿਰ ਹੈ ਭਾਈ, ਸੋਲਨ ਸ਼ਹਿਰ। ਆਹ ਦੇਖੋ ਜੀ ਥੱਲੇ ਦਾ ਦ੍ਰਿਸ਼ ਕਿੰਨਾ ਵਧੀਆ ਦ੍ਰਿਸ਼ ਹੈ ਜੀ। ਦੇਖੋ ਮੈਂ ਕਹਿੰਦਾ ਜੀ ਰੌਣਕਾਂ ਲੱਗੀਆਂ ਪਈਆਂ ਨੇ ਜੀ। ਅਠੱਤੀ ਕਿਲੋਮੀਟਰ ਸ਼ਿਮਲਾ ਰਹਿ ਗਿਆ ਜੀ।
ਇਹ ਜੁੜਿਆ ਤੇਰੇ ਨਾਲ,
ਹੂੰ
ਜੁੜਦਾ ਵਾ,
ਉਹ ਦੇਖ ਥੱਲੇ ਨੂੰ ਘੁੰਮ
ਜੁੜਿਆ ਵਾ। ਦੇਖੋ ਸਾਰਾ ਦਿਖਾ ਯਾਰ ਸ਼ਿਮਲਾ। ਅੱਜ ਆਪਾਂ ਸ਼ਿਮਲੇ ਚੱਲੇ ਹਾਂ, ਸ਼ਿਮਲੇ ਘੁੰਮਣ ਵਾਸਤੇ। ਆਪਾਂ ਸਵੇਰੇ ਛੇ ਵਜੇ ਚੱਲੇ ਸੀਗੇ ਜੀ, ਤੇ ਹੁਣ ਟਾਈਮ ਤੁਸੀਂ ਦੇਖ ਸਕਦੇ ਹੋ ਕੀ ਹੋ ਚੁੱਕਿਆ।
ਲਾ
ਪਰ ਅਸੀਂ ਪਹਿਲਾਂ ਹੋਰ ਪਾਸੇ ਜਾਣਾ ਸੀਗਾ ਨਾ, ਅਸੀਂ ਹੋਰ ਪਾਸੇ ਗਏ ਸੀਗੇ, ਉੱਧਰੋਂ ਫਿਰ ਆਪਾਂ ਨੂੰ ਟਾਈਮ ਲੱਗ ਗਿਆ। ਤੇਲ ਪਵਾ ਲਈਏ ਤੇਲ। ਹੂੰ
ਵਾਲਾ
ਲਓ ਜੀ, ਅਸੀਂ ਹੁਣ ਪੈਟਰੋਲ ਪਾਉਣ ਲੱਗੇ ਆ ਜੀ। ਆਹ ਕਾਹਤੇ ਖੋਲ੍ਹਦਾ ਟਾਕੀ?
ਮੈਂ ਮਾਰੀ ਵੀਡੀਓ ਬਣਾ ਲੈਣਾ ਬਾਹਰ, ਤੂੰ ਇਹਨੇ ਤੇਲ ਪਵਾ ਲਾ ਹੈ।
ਆਹੋ ਜਿਹਾ ਬਣਾ ਲਾ ਸਾਰੇ
ਅੱਜ ਤੁਹਾਨੂੰ ਅਸੀਂ ਆਪਾਂ ਥੋੜ੍ਹਾ ਸੋਲਨ ਸ਼ਹਿਰ ਦਿਖਾਉਂਦੇ ਆ ਜੀ।
ਸਾਰੇ ਪਾਸੇ ਬਣਾ ਲਿਆ ਕਰਾਂ ਦਿਖਾ।
ਇਹ ਸੋਲਨ ਸ਼ਹਿਰ ਹੈ ਜੀ।
ਹਾਂਜੀ ਬਾਈ ਜੀ, ਦੇਖੋ ਕਿੰਨਾ ਵਧੀਆ ਦ੍ਰਿਸ਼ ਹੈ ਜੀ, ਬਹੁਤ ਵਧੀਆ ਸਾਫ ਸੁਥਰੀ ਜਗ੍ਹਾ ਘੁੰਮਣ ਫਿਰਨ ਵਾਸਤੇ। ਹਿਮਾਚਲ ਵਿੱਚ ਸਫਾਈ ਦਾ ਬਹੁਤ ਧਿਆਨ ਹੈ ਜੀ। ਇਹ ਜੀ ਬੱਸ ਸਟੈਂਡ ਆ ਸੋਲਨ ਦਾ, ਤੇ ਬੱਸਾਂ ਰੁਕਦੀਆਂ ਹਨ ਬੱਸਾਂ। ਹਾਂਜੀ, ਇਹ ਬੱਸ ਸਟੈਂਡ ਹੈ ਸੋਲਨ ਦਾ ਜੀ। ਇੱਥੇ ਬੱਸਾਂ ਮਿਲਦੀਆਂ ਹਨ ਸ਼ਿਮਲੇ ਨੂੰ ਅਤੇ ਹੋਰ ਕਿਤੇ ਜਗ੍ਹਾ ਜਾਣਾ ਹੋਵੇ ਉੱਥੇ ਵਾਸਤੇ।
ਇਹਨੂੰ ਬੰਦ ਕਰ ਦਿਓ, ਇਹਨੂੰ ਲਾਈਵ ਨੂੰ ਬੰਦ ਕਰ ਲਓ ਜੀ।